ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਅੱਜ ਵੈਸੇ ਤਾਂ ਹੌਲੀਡੇ ਆ, ਤੁਹਾਨੂੰ ਹੌਲੀਡੇ ਵਾਲੇ ਵੀ ਤੰਗ ਕੀਤਾ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਅੱਜ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਬਹੁਤ ਹੀ ਇਤਿਹਾਸਕ ਦਿਨ ਆ ਕਿ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਵੱਡੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਸੁੰਦਰਤਾ ਨੂੰ ਦਰਸਾਉਣਗੇ, ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਜਿਹੜੀ ਆ ਆਵਾਜਾਈ ਆ, ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਰੋਡਸ ਨੇਗੇ, ਜਿਹੜੀਆਂ ਸੜਕਾਂ ਨੇਗੇ, ਉਹਨਾਂ ਦੇ ਸੁੰਦਰਤਾ ਦੇ ਵੱਲ, ਉਹਨਾਂ ਦੇ ਸੁੰਦਰੀਕਰਨ ਵੱਲ ਅੱਜ ਇੱਕ ਮੈਂ ਸਮਝਦਾ ਵੱਡਾ ਇਤਿਹਾਸਕ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਪੁੱਟਿਆ ਗਾ। ਕਿਉਂਕਿ ਪੰਜਾਬ ਦੇ ਲੋਕ ਦੁਨੀਆ ਭਰ 'ਚ ਰਹਿੰਦੇ ਨੇਗੇ। ਇਹ ਜਾਣਿਆ ਜਾਂਦਾ ਹੈ ਕਿ ਪੰਜਾਬ ਦੇ ਲੋਕ ਪੂਰੇ ਸੰਸਾਰ ਦੇ ਮੁਲਕਾਂ 'ਚ ਫੈਲੇ ਹੋਏ ਨੇਗੇ। ਪੰਜਾਬੀ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚਲੇ ਜਾਓ, ਤੁਹਾਨੂੰ ਪੰਜਾਬੀ ਦੇਖਣ ਨੂੰ ਮਿਲਣਗੇ, ਪੰਜਾਬ ਦੇ ਲੋਕ ਦੇਖਣ ਨੂੰ ਮਿਲਣਗੇ। ਉੱਥੇ ਤੁਸੀਂ ਜਾ ਕੇ ਦੇਖਦੇ ਹੋ ਕਿ ਕਿਸ ਤਰ੍ਹਾਂ ਆਸਟ੍ਰੇਲੀਆ, ਅਮਰੀਕਾ, ਜਰਮਨ, ਫਰਾਂਸ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਦਾ ਗਲੀਆਂ ਦਾ, ਸੜਕਾਂ ਦਾ ਸ਼ਾਨਦਾਰ ਕੰਮ ਹੋਇਆ ਹੋਇਆਗਾ, ਕਿਸ ਤਰ੍ਹਾਂ ਦਾ ਉੱਥੇ ਦਾ ਬੇਸਿਕ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਬੜੇ ਸ਼ਾਨਦਾਰ ਢੰਗ ਨਾਲ ਬਣਿਆ ਹੋਇਆ ਹੈਗਾ। ਪਰ ਲੇਕਿਨ ਸਾਡੇ ਜਿਵੇਂ ਦੇਸ਼ ਦੀ ਗੱਲ ਕਰਾਂ ਔਰ ਖਾਸ ਤੌਰ ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਤੁਹਾਨੂੰ ਅਜਿਹਾ ਦਿਖਾਈ ਨਹੀਂ ਦਿੰਦਾ। ਬੜੀ ਦੀ ਹੈਰਾਨੀ ਦੀ ਗੱਲ ਆ ਕਿ ਲੱਖਾਂ ਹੀ ਲੋਕ ਜਿਸ ਸੂਬੇ ਦੇ ਅੰਦਰ, ਜਿਸ ਸੂਬੇ ਦੇ ਲੱਖਾਂ ਹੀ ਲੋਕ ਜਿਹੜੇ ਨੇਗੇ ਉਹ ਬਾਹਰਲੇ ਕੰਟਰੀਆਂ 'ਚ ਗਏ ਹੋਣ ਔਰ ਉੱਥੇ ਦਾ ਸੜਕੀ ਨਜ਼ਾਰਾ ਦੇਖਦੇ ਹੋਣ, ਪਰ ਲੇਕਿਨ ਉਹਨਾਂ ਦੇ ਆਪਦੇ ਸੂਬੇ ਦੇ ਅੰਦਰ ਉਹ ਜਿਹੜੀਆਂ ਸੜਕਾਂ ਨੇ ਉਹ ਨਹੀਂ ਬਣੀਆਂ ਹੋਈਆਂ। ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾ ਗਾ ਕਿ ਅਸੀਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆ ਗਾ। ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ, ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਲੁਧਿਆਣਾ। ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਅਸੀਂ ਵਿਸ਼ਵ ਪੱਧਰੀ ਵਰਲਡ ਲੈਵਲ ਦੀਆਂ ਜਿਹੜੀਆਂ ਸੜਕਾਂ ਦਾ ਵਿਕਾਸ ਕਰਾਂਗੇ।
ਵਿਸ਼ਵ ਪੱਧਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ, ਜਿਨ੍ਹਾਂ ਦੇ ਅੰਦਰ ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ, ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾ ਗਾ ਜੋ ਵਰਲਡ ਲੈਵਲ ਦਾ ਗਾ, ਉਹ ਅਸੀਂ ਕ੍ਰੀਏਟ ਕਰਾਂਗੇ। ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਅੰਦਰ ਇੰਜੀਨੀਅਰ ਨਹੀਂ ਸੀਗੇ, ਪੰਜਾਬ ਦੇ ਬਹੁਤ ਸਾਰੇ ਨੌਜਵਾਨ ਬਹੁਤ ਵੱਡੇ ਵੱਡੇ ਆਰਕੀਟੈਕਚਰ ਨੇਗੇ, ਬਹੁਤ ਵੱਡੇ ਵੱਡੇ ਇੰਜੀਨੀਅਰ ਨੇਗੇ, ਪਰ ਲੇਕਿਨ ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ ਦੀ ਨਾ ਅਕਾਲੀ ਦਲ ਬੀਜੇਪੀ ਕੋਲੇ, ਨਾ ਕਾਂਗਰਸ ਪਾਰਟੀ ਕੋਲੇ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਨੀਤੀ ਨਹੀਂ ਸੀ, ਕੋਈ ਵੀ ਉਹਨਾਂ ਦਾ ਵਿਜ਼ਨ ਨਹੀਂ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਖਾਸ ਕਰਕੇ ਜਿਵੇਂ ਸ਼ਹਿਰੀ ਖੇਤਰਾਂ ਦੀ ਗੱਲ ਕਰਾਂ, ਉਹਨਾਂ ਦੇ ਅੰਦਰ ਸੜਕੀ ਜਿਹੜੀ ਆਵਾਜਾਈ ਆ ਜਾਂ ਰੋਡ ਇਨਫਰਾਸਟ੍ਰਕਚਰ ਹੈਗਾ ਉਹਨੂੰ ਵਧੀਆ ਢੰਗ ਨਾਲ ਬਣਾ ਸਕੀਏ। ਇਹੀ ਕਾਰਨ ਆ ਕਿ ਅੱਜ ਜਦੋਂ ਅਸੀਂ ਸ਼ਹਿਰਾਂ 'ਚ ਲੰਘਦੇ ਆਂਗੇ, ਕਿਤੇ ਜਾਮ ਲੱਗਦੇ ਨੇਗੇ, ਕਿਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇਗੇ, ਬਹੁਤ ਬੁਰਾ ਹਾਲ ਹੁੰਦਾ ਹੈਗਾ ਸ਼ਹਿਰਾਂ ਦੇ ਅੰਦਰ। ਸੋ ਉਹਨੂੰ ਠੀਕ ਕਰਨ ਦੇ ਲਈ ਇੱਕ ਵੱਡਾ ਜਿਹੜਾ ਦਿਲ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਨੇ ਦਿਖਾਇਆ ਗਾ। ਸੋ ਇੱਕ ਨਜ਼ਰੀਆ ਜਿਹੜਾ ਪੰਜਾਬ ਦੇ ਲੋਕਾਂ ਦਾ ਬਦਲੂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਸ਼ਹਿਰਾਂ ਦੇ ਸੜਕਾਂ ਜਿਹੜੀਆਂ ਨੇਗੀਆਂ ਉਹ ਵੀ ਵਿਸ਼ਵ ਪੱਧਰੀ ਹੋਣਗੀਆਂ। ਇਸ ਪ੍ਰੋਜੈਕਟ ਦੇ ਅਧੀਨ ਪਹਿਲਾਂ ਜਿਹੜੇ ਅਸੀਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 3 ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ 42 ਕਿਲੋਮੀਟਰ ਦਾ 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾ ਗਾ। ਔਰ ਉਸ ਤੋਂ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ, ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ, ਯਾਨੀ ਇਹਦਾ ਐਕਸਪੈਂਸ਼ਨ ਕਰਾਂਗੇ, ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੁੱਢ ਡਿਜ਼ਾਈਨ ਬਣਾਉਣਾ ਗਾ, ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾ ਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ, ਜਿਹੜਾ ਪੈਦਲ ਆ ਪੈਡਸਟੇਰੀਅਨ ਹੈਗਾ ਉਹ ਇਸ 'ਤੇ ਚੱਲੂਗਾ, ਸਾਈਕਲ ਵਾਲਾ ਇਸ 'ਤੇ ਚੱਲੂਗਾ, ਬੱਸ, ਟਰੱਕ, ਜਿਹੜਾ ਵੀ ਵਾਹੀਕਲ ਆ, ਜਿਹੜਾ ਵੀ ਅਲਾਊਡ ਆ ਉਸ ਏਰੀਏ ਦੇ ਅੰਦਰ ਜਾਣ ਲਈ, ਉਹ ਵਾਹੀਕਲ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ। ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘੱਟੋ ਘੱਟ ਹਰੇਕ 3 ਮਹੀਨਿਆਂ ਬਾਅਦ ਉਹਦੀ ਰੀਲਾਈਨਿੰਗ ਹੋਇਆ ਕਰੂਗੀ, ਯਾਨੀ ਕਿ 3 ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿ ਆਹ ਲਾਈਨ ਜਿਹੜੀ ਆ, ਕਿਉਂਕਿ ਨਹੀਂ ਤਾਂ ਕਈ ਵਾਰ ਜਦੋਂ ਰੋਡ 'ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ, ਉਹ ਮਿਟ ਜਾਂਦੀ ਆ। 3 ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ, ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾਇਆ ਕਰੂ, ਹਰੇਕ ਵਾਰ ਪੇਂਟ ਹੋਇਆ ਕਰੂ ਤਾਂ ਕਿ ਜਿਹੜੀ ਸਾਈਕਲ ਲੇਨ ਆ ਉਹ ਸਾਈਕਲ ਲਈ ਰਹੇ। ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ, ਜਿਹੜੀਆਂ ਸੜਕਾਂ ਬਣੀਆਂ ਨੇਗੀਆਂ, ਉਹਨਾਂ ਦੇ ਨਾਲ ਗਲੀਆਂ ਦੇ ਨਾਲ ਨਾਲ ਨਾਲੀਆਂ ਵੀ ਬਣੀਆਂ ਹੋਈਆਂ ਨੇਗੀਆਂ, ਸੀਵਰੇਜ ਸਿਸਟਮ ਵੀ ਬਣਿਆ ਹੋਇਆ ਹੈਗਾ, ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ, ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਜ਼ ਨਾਲ ਜੁੜੀਆਂ ਹੋਈਆਂ ਨੇਗੀਆਂ, ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ, ਤਾਂ ਕਿ ਉੱਥੇ ਕਿਤੇ ਸਲੱਜ ਵਾਟਰ, ਗੰਦੇ ਪਾਣੀ ਦੀ ਸਮੱਸਿਆ ਨਾ ਰਹੇ। ਤਾਂ ਕਿਉਂਕਿ ਨਹੀਂ ਇਹ ਪੋਜੀਸ਼ਨ ਹੋ ਜਾਂਦੀ ਹੈ, ਕਈ ਵਾਰ ਅਸੀਂ ਦੇਖਦੇ ਆਂਗੇ ਕਿ ਉੱਥੇ ਪਲੀਜ਼ ਕਿ ਕਈ ਵਾਰ ਉੱਥੇ ਕੀ ਹੁੰਦਾ ਗਾ ਕਿ ਤੁਹਾਨੂੰ ਉੱਥੇ ਜਦੋਂ ਸੜਕ ਬਣ ਜਾਂਦੀ ਆ, ਬਾਅਦ 'ਚ ਪੁੱਟਦੇ ਨੇ ਕਿ ਉਹ ਖਰਾਬ ਹੋ ਜਾਂਦੀ ਹੈਗੀ, ਸੋ ਪਾਣੀ ਦਾ ਓਵਰਫਲੋ ਹੋ ਜਾਂਦਾ ਗਾ ਜਾਂ ਬਾਰਿਸ਼ ਦੇ ਨਾਲ ਸੜਕ ਟੁੱਟ ਜਾਂਦੀ ਆ। ਉਹਦਾ ਸਾਰਾ ਇੱਕ ਡਿਜ਼ਾਈਨ ਬਣੂਗਾ ਔਰ ਇਹਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਉੱਚ ਗੁਣਵੱਤਾ ਵਾਲੀਆਂ, ਯਾਨੀ ਕਿ ਹਾਈ ਕੁਆਲਿਟੀ ਦੀਆਂ ਸੜਕਾਂ ਬਣ ਗਈਆਂ ਔਰ ਘੱਟੋ ਘੱਟ ਇਹ ਸੜਕ ਜਿਹੜੀ ਆ ਉਹਦੀ ਏਜ, ਉਹਦੀ ਉਮਰ ਜਿਹੜੀ ਆ ਉਹ 10 ਸਾਲ ਅਸੀਂ ਨਿਰਧਾਰਤ ਕੀਤੀ ਆ। 10 ਸਾਲ ਲਈ ਨਿਰਧਾਰਤ ਕਰਾਂਗੇ ਤਾਂ ਕਿ ਦੁਬਾਰਾ ਉਹ ਸੜਕ ਨੂੰ ਜਿਹੜਾ ਹੈਗਾ ਬਣਾਉਣ ਦੀ ਲੋੜ ਨਾ ਪਵੇ, 10 ਸਾਲ ਤੱਕ ਉਹ ਸੜਕ ਚੱਲੇ। ਇਸੇ ਕਰਕੇ ਇਸੇ ਤਰ੍ਹਾਂ ਉਹਦੇ ਨਾਲ ਜਿਹੜੇ ਫੁੱਟਪਾਥ ਬਣਨਗੇ, ਜਿਹੜੇ ਉਹਦੇ ਕੇਂਦਰੀ ਕਿਨਾਰੇ ਬਣਨਗੇ, ਉਹਦੇ ਅੰਦਰ ਲੈਂਡਸਕੇਪਿੰਗ ਹੋਊਗੀ, ਬਾਗਬਾਨੀ ਦੀ ਯੋਜਨਾ ਤਿਆਰ ਹੋਊਗੀ ਕਿ ਹਾਂ ਜਗ੍ਹਾ ਦੇ ਨਾਲ ਨਾਲ 4 ਫੁੱਟ 2 ਫੁੱਟ ਜਿਹੜਾ ਵੀ ਡਿਜ਼ਾਈਨ ਜਿਹੜਾ ਬਣੂਗਾ, ਉੱਥੇ ਬਾਗਬਾਨੀ ਦੇ ਜਿਹੜੇ ਹੈਗੇ ਬੂਟੇ ਲਗਾਏ ਜਾਣਗੇ। ਔਰ ਮੇਰਾ ਇਹਦੇ ਨਾਲ ਦੀ ਨਾਲ ਜਿਹੜੇ ਵਿਸ਼ਵ ਪੱਧਰੀ ਸੰਕੇਤ ਹੁੰਦੇ ਨੇਗੇ ਕਿ ਆਹ ਗਲੀ ਕਿਹੜੇ ਪਾਸੇ ਨੂੰ ਜਾਣੀ ਆ, ਇਹਦਾ ਡਿਸਟੈਂਸ ਕਿੰਨਾ ਗਾ, ਇਹ ਕਿੱਥੇ ਮੁੜਦੀ ਆ, ਅੱਗੇ ਕਿਹੜੇ ਪਾਸੇ ਜਾਣੀ ਆ, ਜਿਹੜੇ ਅੱਜ ਕੱਲ੍ਹ ਮੈਂ ਸਮਝਦਾ ਗੂਗਲ ਦੇ ਅੰਦਰ ਦਿੱਤੇ ਗਏ ਨੇ, ਉਹ ਸਾਰੀਆਂ ਫੈਸਿਲਿਟੀਜ਼ ਅਸੀਂ ਰੋਡ ਦੇ ਅੰਦਰ ਲਾਵਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਸੜਕ ਦੇ ਅੰਦਰ ਜਾਵੇ ਤਾਂ ਉਹਨੂੰ ਕੋਈ ਦਿੱਕਤ ਜਿਹੜੀ ਆ ਨਾ ਆ ਸਕੇ।